जितने भी लोग बैठे हैं, बड़े सौभाग्यशाली, वो पुरुष या स्त्री।
ਕਿੱਥੇ ਪਹੁੰਚਿਆ?
ਬਣਾ ਉਹ ਲਾਈਟ।
कौन सी लानी है, बताओ।
आपको जल मिल रहा है। कहते हैं मानो तो देव नहीं तो मच्छर, साक्षात प्रभु श्री राम माता जानकी। एतावानस्य महिमा तो जायाश्च चन्दनस्य महत्त्वं पवित्रं पापनाशनं मातुः हस्ते लक्ष्मी तिष्ठति सर्वदा। श्री रामचन्द्राय नमो नमः। जानकी वल्लभाय नमो नमः। तिलक चन्दनाम। भू स्वाहा। इदमग्नये नमः।
कराते हैं, उनकी बड़ी श्रद्धा है भगवान में और
इस घड़ी में सम्मिलित होकर के साक्षात प्रभु श्री राम जी के चरणों का माता
सखिया आई बरसाने से मनमोहन की।
ਜੈ ਜੈ ਸੀਤਾਰਾਮ।
ਜੈ ਜੈ ਸੀਤਾਰਾਮ।
ਪ੍ਰਭੂ ਰਾਮ ਦੇ ਵਿਆਹ ਦੀ। ਨਕੋਦਰ ਦੇ ਦੁਸ਼ਹਿਰਾ ਗਰਾਊਂਡ ਤੋਂ ਤਸਵੀਰਾਂ ਤੁਹਾਨੂੰ ਏਕਤਾ ਲਹਿਰ ਤੇ ਦਿਖਾ ਰਹੇ ਹਾਂ, ਜਿੱਥੇ ਕਿ ਪ੍ਰਭੂ ਰਾਮ ਦਾ ਅੱਜ ਵਿਆਹ ਹੋਇਆ ਵਾ ਔਰ ਸਾਰੇ ਸ਼ਹਿਰ ਦੇ ਵਿੱਚ ਜਿਹੜਾ ਪ੍ਰਭੂ ਦਾ ਸਿਮਰਨ ਕੀਤਾ ਗਿਆ ਔਰ ਉਹਨਾਂ ਦੀ ਬਰਾਤ ਨਿਕਲੀ ਆ। ਗੱਲਬਾਤ ਕਰ ਲੈਂਦੇ ਆ ਸਰ। ਜੈ ਸ਼੍ਰੀ ਰਾਮ।
ਢੀਂਗਰਾ ਸਾਹਿਬ, ਜੈ ਸਿਆ ਰਾਮ। ਅੱਜ ਦਾ ਬਹੁਤ ਸ਼ੁਭ ਦਿਹਾੜਾ ਕਿ ਰਾਮ ਵਿਆਹ ਦੀ ਅੱਜ ਸ਼ੋਭਾ ਯਾਤਰਾ ਦਾ ਕਿਹੜਾ ਆਗਾਜ਼ ਸਾਰੇ ਸ਼ਹਿਰ ਦੇ ਵਿੱਚ ਹੋਇਆ। ਵੱਖ-ਵੱਖ ਰਾਜਨੀਤਿਕ ਪਾਰਟੀ, ਸਮਾਜਿਕ ਆਗੂ ਸਾਰੇ ਰਲ ਮਿਲ ਕੇ ਕਿਹੜਾ ਅੱਜ ਪ੍ਰਭੂ ਰਾਮ ਦਾ ਨਾਮ ਕਿਹੜਾ ਜਪਿਆ ਔਰ ਅੱਜ ਖੁਸ਼ਕਿਸਮਤੀ ਸਮਝਦੇ ਹਾਂ ਕਿ ਅੱਜ ਸਾਨੂੰ ਸਾਰਿਆਂ ਨੂੰ ਰਾਮ ਵਿਆਹ ਦੇ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਿਆ। ਅੱਜ ਦੇ ਮੁੱਖ ਮਹਿਮਾਨ ਨਗਰ ਕੌਂਸਲ ਦੇ ਪ੍ਰਧਾਨ ਨਵਨੀਤ ਐਰੀ, ਉਹਨਾਂ ਦੇ ਨਾਲ ਮਨੀਸ਼ ਧੀਰ ਜੀ ਨੇ ਉਚੇਚੇ ਤੌਰ ਤੇ ਕਿਹੜੀ ਰਸਮ ਨੂੰ ਅਦਾ ਕੀਤਾ ਔਰ ਮੈਂ ਦੁਸ਼ਹਿਰਾ ਕਮੇਟੀ ਵੱਲੋਂ ਸਮੂਹ ਸਾਧ ਸੰਗਤ ਜੀ ਨੂੰ, ਨਕੋਦਰ ਵਾਸੀਆਂ ਨੂੰ ਅੱਜ ਦੇ ਸ਼ੁਭ ਦਿਹਾੜੇ ਦੀ ਬਹੁਤ ਬਹੁਤ ਵਧਾਈ ਦਿੰਦਾ। ਢੀਂਗਰਾ ਸਾਹਿਬ, ਤੁਹਾਨੂੰ ਵੀ ਸਾਰਿਆਂ ਨੂੰ ਅੱਜ ਦੇ ਸ਼ੁਭ ਦਿਹਾੜੇ ਦੀ ਬਹੁਤ ਬਹੁਤ ਵਧਾਈ।
ਪ੍ਰਭੂ ਰਾਮ ਜੀ ਦਾ ਵਿਆਹ ਹੋਇਆ, ਕੀ ਕਹਿਣਾ ਚਾਹੋਗੇ ਅੱਜ?
ਦੇਖੋ ਜੀ, ਅੱਜ ਹਰ ਸਾਲ ਦੀ ਤਰ੍ਹਾਂ ਜੋ ਸਾਡੇ ਇੱਥੇ 215ਵੀਂ ਦੁਸਹਿਰਾ ਜਿਹੜਾ 215ਵਾਂ ਮਨਾਇਆ ਜਾ ਰਿਹਾ ਆ, ਉਸ ਦੇ ਸੰਬੰਧ ਦੇ ਵਿੱਚ ਅੱਜ ਰਾਮ ਬਰਾਤ ਕੱਢੀ ਗਈ ਸੀ। ਰਾਮ ਬਰਾਤ ਤੋਂ ਬਾਅਦ ਦੁਸਹਿਰਾ ਗਰਾਊਂਡ ਵਿਖੇ ਆ ਕੇ ਰਾਮ ਵਿਆਹ ਜਿਹੜਾ ਹੋਇਆ ਆ, ਮੈਂ ਇਸ ਸਾਰੇ ਇਲਾਕਾ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦਾ ਆਪਣੇ ਵੱਲੋਂ ਕਿ ਇਸੇ ਤਰੀਕੇ ਨਾਲ ਹਰ ਸਾਲ ਆਪਾਂ ਰਲ ਮਿਲ ਕੇ ਦੁਸਹਿਰੇ ਦਾ ਜੋ ਉਤਸਵ ਹੈ ਮਨਾਉਂਦੇ ਰਹੀਏ ਔਰ ਪ੍ਰਭੂ ਭਗਵਾਨ ਦੀ ਜਿਹੜੀ ਕਿਰਪਾ ਆ, ਉਹ ਸਾਡੇ ਨਕੋਦਰ ਸ਼ਹਿਰ ਤੇ ਹਮੇਸ਼ਾ ਹੀ ਇਸੇ ਤਰੀਕੇ ਨਾਲ ਬਣੀ ਰਹੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ, ਜੈ ਜੈ ਸੀਤਾਰਾਮ। ਅੱਜ ਤੁਸੀਂ ਦੇਖੋ ਨਕੋਦਰ, ਜੋ ਮੇਰੀ 50 ਸਾਲ ਦੀ ਉਮਰ ਹੈ, 50 ਸਾਲ ਤੋਂ ਦੇਖਦਾ ਆ ਰਿਹਾ, ਇਦਾਂ ਦੀ ਰੌਣਕ ਜਿਹੜੀ ਹੈ ਮੁੜ ਕੇ ਦੁਬਾਰਾ ਜਿਹੜੀ ਕੁਝ ਸਾਲ ਪਹਿਲਾਂ ਘਟ ਗਈ ਸੀ, ਅੱਜ ਪ੍ਰਭੂ ਰਾਮ ਜੀ ਦਾ, ਮਾਤਾ ਜਾਨਕੀ ਜੀ ਦਾ ਵਿਵਾਹ ਸੰਪੰਨ ਹੋਇਆ। ਸਾਰੇ ਸ਼ਹਿਰ ਨਿਵਾਸੀਆਂ ਨੂੰ, ਸਾਰੇ ਭਾਰਤ ਵਾਸੀਆਂ ਨੂੰ, ਸਾਰੇ ਸਨਾਤਨੀਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ, ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਔਰ ਪ੍ਰਭੂ ਰਾਮ ਜੀ ਅੱਗੇ ਅਰਦਾਸ ਕਰਦੇ ਹਾਂ, ਹਨੂਮਾਨ ਜੀ ਦੀ ਕਿਰਪਾ ਬਣੀ ਰਹੇ, ਰਾਮ ਜੀ ਦੀ ਕਿਰਪਾ ਬਣੀ ਰਹੇ। ਇਸੇ ਤਰ੍ਹਾਂ ਇਹ ਦੁਸਹਿਰੇ ਦਾ ਮੇਲਾ ਵੀ ਪੂਰਾ ਸੰਪੰਨ ਹੋਵੇ, ਸੁੱਖ ਸਬੀਲੀ ਹੋਵੇ, ਸਾਰਿਆਂ ਲਈ ਜਿਹੜਾ ਰਾਮ ਜੀ ਦਾ, ਮਾਤਾ ਜਾਨਕੀ ਦਾ ਆਸ਼ੀਰਵਾਦ ਬਣਿਆ ਰਹੇ। ਸਾਰੇ ਸ਼ਹਿਰ ਨਿਵਾਸੀਆਂ ਤੇ ਸਾਰੇ ਭਾਰਤ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਜੈ ਸਿਆ ਰਾਮ, ਜੈ ਜੈ ਸਿਆ।
ਮਹਾਰਾਜ ਸ਼੍ਰੀ ਚਰਨਦਾਸ ਜੀ ਮਹਾਰਾਜ, ਉਹ ਪਰਮੇਸ਼ਵਰ ਦਾਸ ਮੋਹਨੀ ਬਾਬਾ ਜੀ ਦੀ ਆਸ਼ੀਰਵਾਦ ਦੇ ਨਾਲ ਔਰ ਮਹੰਤ ਗੋਬਿੰਦ ਦਾਸ ਜੀ ਅਧਿਅਕਸ਼ਤਾ ਨਾਲ ਜੋ 215ਵੀਂ ਰਾਮਲੀਲਾ ਦੁਸਹਿਰਾ ਗਰਾਊਂਡ ਕਰਵਾਈ ਜਾ ਰਹੀ ਆ, ਉਹਦੇ ਵਿੱਚ ਅੱਜ ਸ੍ਰੀ ਪ੍ਰਭੂ ਸ਼੍ਰੀ ਰਾਮ ਉਹ ਮਾਤਾ ਜਾਨਕੀ ਦਾ ਵਿਆਹ ਦਾ ਮਹੋਤਸਵ ਸੰਪੰਨ ਹੋਇਆ ਤੇ ਸਾਰੇ ਪ੍ਰਭੂ ਪ੍ਰੇਮੀਆਂ ਨੂੰ ਅਸੀਂ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਦਿੰਦੇ ਆ ਔਰ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਆ ਕਿ ਇਸੇ ਤਰ੍ਹਾਂ ਰੋਜ਼ 4 ਵਜੇ ਦੁਸਹਿਰਾ ਗਰਾਊਂਡ 'ਚ ਪਹੁੰਚੀਏ, ਉਹ ਭਗਵਾਨ ਦੀ ਲੀਲਾ ਦੇ ਦਰਸ਼ਨ ਕਰੀਏ ਔਰ 2 ਅਕਤੂਬਰ ਨੂੰ ਦੁਸਹਿਰਾ ਕਰਵਾਇਆ ਜਾ ਰਿਹਾ, ਉਹ 'ਚ ਰਲ ਮਿਲ ਕੇ ਆਪਾਂ ਦੁਸਹਿਰੇ ਤਿਉਹਾਰ ਨੂੰ ਮਨਾਈਏ। ਜੈ ਸ਼੍ਰੀ ਰਾਮ।
भगवान की जय। आपने जो आज लीला का दर्शन किया है, बड़े मनोरथ लीला है। भगवान राम और जानकी जी का विवाह शादी उत्सव है। जो शादी का बारात निकली है भगवान श्री जगन्नाथ जी के मंदिर से और श्री हमारे श्री 108 गोविंद दास जी महाराज अध्यक्षता में जो ये रामलीला हो रही है और उनकी कृपा से ये सब रामलीला दशहरा होने जा रहा है। तो आज 215वीं रामलीला का उत्सव दशहरा कमेटी मना रही है। तो आपने जो आज लीला का दर्शन किया है, भगवान राम और जानकी जी का विवाह पूरी मर्यादा के साथ श्री महाराज के शुरू से महाराज जैसे कराते थे, हम तो उनकी दीक्षा से करा रहे हैं, उनकी बराबरी नहीं हम कर सकते। फिर भी जो भी उनकी कृपा है, उनकी कृपा से जब संपन्न हो रहा है, उनकी आज्ञा से जो है रामलीला हो रही है। ये भगवान का आज राम और जानकी का विवाह उत्सव है। आपको सब नगरवासियों को बहुत बहुत बधाई। भगवान का आपके ऊपर आशीर्वाद बने रहे सदा के लिए।
ਤੋ ਇਹ ਸਾਡੇ ਨੌਜਵਾਨਾਂ ਦੀ ਟੀਮ ਆ ਜਿਹੜੀ ਕਿ ਦੁਸਹਿਰਾ ਕਰਾਉਂਦੀ ਆ। ਲਗਾਤਾਰ 215ਵੀਂ ਰਾਮਲੀਲਾ ਦੇ ਜਿਹੜੇ ਦ੍ਰਿਸ਼ ਤੁਹਾਨੂੰ ਦਿਖਾਏ ਜਾ ਰਹੇ ਸੀ। ਸਾਰੇ ਨਕੋਦਰ ਦੇ ਵਿੱਚ ਰਾਮ ਵਿਵਾਹ ਨਿਕਲਿਆ ਔਰ ਦੁਸਹਿਰਾ ਗਰਾਊਂਡ ਤੇ ਪ੍ਰਭੂ ਸ਼੍ਰੀ ਰਾਮ ਜੀ ਦਾ ਵਿਆਹ ਹੋਇਆ। ਕੋਈ ਗੱਲਬਾਤ ਕਰ ਲੈਂਦੇ ਇੱਥੇ ਸਾਡੇ ਨਾਲ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਨਿਤਿਨ ਜਗਪਾਲ ਹੈ ਜੀ।
ਜੀ।
ਹਾਂਜੀ।
ਅੱਜ ਕੀ ਸੀ ਪ੍ਰੋਗਰਾਮ?
ਅੱਜ 215ਵੀਂ ਰਾਮਲੀਲਾ ਦੇ ਸੰਬੰਧ ਵਿੱਚ Shri Ram barat ਜਗਨਨਾਥ ਮੰਦਿਰ ਨਕੋਦਰ ਤੋਂ ਸਾਰੇ ਸ਼ਹਿਰ ਦੀ ਪਰਿਕਰਮਾ ਕਰਦੀ ਹੋਈ ਹਾਥੀ, ਢੋਲ, ਬੈਂਡ ਬਾਜਿਆਂ ਦੇ ਨਾਲ ਬੜੀ ਵਧੀਆ ਤਰੀਕੇ ਨਾਲ ਸ਼ੋਭਾ ਯਾਤਰਾ ਨਿਕਲੀ ਗਈ, ਜਿਹਦੇ ਵਿੱਚ ਭਗਵਾਨ ਰਾਮ ਜੀ ਦੀ ਬਰਾਤ ਲੈ ਕੇ ਅਸੀਂ ਆਰੀਆ ਸਕੂਲ, ਆਪਣਾ ਦੁਸ਼ਹਿਰਾ ਗਰਾਊਂਡ ਸਕੂਲ ਦੇ ਵਿੱਚ, ਦੁਸ਼ਹਿਰਾ ਗਰਾਊਂਡ ਦੇ ਵਿੱਚ ਆਏ ਹਾਂ। ਉੱਥੇ ਪ੍ਰਭੂ ਰਾਮ ਜੀ ਦੀ ਜਿਹੜੀ ਲੀਲਾ ਦਿਖਾਈ ਗਈ, ਉਹਦੇ ਵਿੱਚ ਬਰਾਤ ਦਾ ਪੂਰਾ ਕੀਤਾ ਗਿਆ, ਸਹਿਯੋਗ ਕੀਤਾ ਗਿਆ ਜੀ। ਹਾਂਜੀ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਲੱਕੀ ਭੱਲਾ ਜੀ, ਲੱਕੀ ਭੱਲਾ। ਮੈਂ ਕਿਹਾ ਰਾਮ ਜੀ ਦੇ ਅੱਜ ਦੇ ਵਿਆਹ ਦੀਆਂ ਸਾਰਿਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਵਿੱਕੀ ਪੁਰੀ ਹੈ ਜੀ। ਬਹੁਤ ਬਹੁਤ ਮੁਬਾਰਕਾਂ ਜੀ ਢੀਂਗਰਾ ਸਾਹਿਬ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਸ਼੍ਰੀ ਰਾਮ ਵਿਵਾਹ ਦੀਆਂ। ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਜੀ। ਆਪਣੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 215ਵੀਂ ਰਾਮਲੀਲਾ ਕਰਵਾਈ ਜਾ ਰਹੀ ਹੈ ਜੀ।
ਸਾਰਿਆਂ ਨੂੰ ਲੱਖ ਲੱਖ ਵਧਾਈ ਇਸ ਦਿਨ ਦੀ, ਰਾਮ ਬਰਾਤ ਦੀ। ਜੈ ਸ਼੍ਰੀ ਰਾਮ।
ਤੋਂ ਤਸਵੀਰਾਂ ਤੁਹਾਨੂੰ ਜਿਹੜੀਆਂ ਦੁਸ਼ਹਿਰਾ ਗਰਾਊਂਡ ਤੋਂ ਦਿਖਾ ਰਿਹਾ ਸੀ, ਜਿੱਥੇ ਪ੍ਰਭੂ ਸ਼੍ਰੀ ਰਾਮ ਜੀ ਦਾ ਅੱਜ ਵਿਆਹ ਹੋਇਆ। ਸਾਰੇ ਸ਼ਹਿਰ ਦੇ ਵਿੱਚ ਪਹਿਲੇ ਸ਼ੋਭਾ ਯਾਤਰਾ ਕੱਢੀ ਗਈ, ਉਸ ਤੋਂ ਬਾਅਦ ਦੁਸ਼ਹਿਰਾ ਗਰਾਊਂਡ ਦੇ ਵਿੱਚ ਆ ਕੇ ਪ੍ਰਭੂ ਸ਼੍ਰੀ ਰਾਮਚੰਦਰ ਜੀ ਦਾ ਬਰਾਤ ਆਈ ਆ ਔਰ ਇੱਥੇ ਵਿਆਹ ਸੰਪੰਨ ਹੋਇਆ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।